ਕੋਈ ਬੰਦਾ ਕਹੇ ਵੀ ਇਹਦੇ ਵਿੱਚ ਬੂਰ ਭਰਿਆ ਹੋਇਆ ਜਾਂ ਤੂੜੀ ਭਰੀ ਆ, ਕੋਈ ਵੱਢ ਕੇ ਆ ਕੇ ਚੈੱਕ ਕਰ ਸਕਦਾ ਜੀ?
ਜਦੋਂ ਮਰਜ਼ੀ ਆਓ ਜੀ, ਚੈੱਕ ਕਰੋ, ਜਿਵੇਂ ਮਰਜ਼ੀ, ਜਦੋਂ ਮਰਜ਼ੀ ਆ ਕੇ ਚੈੱਕ ਕਰੋ।
ਠੀਕ ਹੈ ਜੀ।
ਜੇ ਲੱਕੜ ਤੋਂ ਬਿਨਾਂ ਇਹਦੇ ਵਿੱਚ ਕੋਈ ਐ ਮੰਨ ਕੇ ਚਲੋ ਵੀ ਹੋਰ ਚੀਜ਼ ਨਿਕਲਦੀ ਆ ਤਾਂ ਇੱਕ ਲੱਖ ਰੁਪਏ ਦਾ ਆਪਾਂ ਇਨਾਮ ਦੇਵਾਂਗੇ। ਪੰਦਰਾਂ ਲੱਖ ਵਾਲਾ ਕੰਮ ਜੇ ਮੈਂ ਨਾ ਪੰਜ ਲੱਖ ਚ ਚਾਰ ਲੱਖ ਚ ਕਰਿਆ, ਤੁਸੀਂ ਮੈਨੂੰ ਐਂ ਕਹਿੰਦੇ ਵੀ ਮੈਂ ਸਾਰੀ ਕੋਠੀ ਦਾ ਮਾਲ ਤੁਹਾਡਾ ਲਾਈਵ ਹੋ ਕੇ ਫ੍ਰੀ ਦੇ ਕੇ ਆਊਂ।
ਹੂੰ। ਤੁਹਾਡੇ ਕਹਿਣ ਦਾ ਭਾਵ ਵੀ ਜਿਹੜੇ ਬੰਦੇ ਪਾਲਿਸ਼ ਕਰਕੇ ਦਿੰਦੇ ਨੇ, ਨਾਲੇ ਤਾਂ ਉਹ ਪਾਲਿਸ਼ ਦੀ ਕਮਾਈ ਕਰਦੇ ਨੇ, ਨਾਲੇ ਆਹ ਲੁਕੋ ਜਾਂਦੇ ਨੇ।
ਹਾਂ, ਲੁਕੋ ਜਾਂਦੇ ਨੇ।
ਠੀਕ ਹੈ ਜੀ।
ਕਈ ਬੰਦੇ ਕੀ ਕਹਿੰਦੇ ਨੇ ਵੀ ਸਾਨੂੰ ਵਿਦ ਪਾਲਿਸ਼ ਕਰਕੇ ਦੇ ਦਿਓ।
ਅੱਛਾ ਜੀ।
ਪਾਲਿਸ਼ ਅਸੀਂ ਕਰਕੇ ਨਹੀਂ ਦਿੰਦੇ ਹੈਗੇ। ਰੇਟ ਮੰਨ ਕੇ ਚਲੋ ਵੀ ਤੀਜੇ ਹਿੱਸੇ ਦਾ ਫਰਕ ਹੈ।
ਹੂੰ
ਜਿੰਨਾ ਇੱਕ ਮਿਸਤਰੀ ਲੇਬਰ ਲੈਂਦਾ ਉਹਨੇ 'ਚ ਮੈਂ ਤੁਹਾਨੂੰ ਪੱਲਾ ਦੇ ਦੂੰਗਾ।
ਹੂੰ
ਐ ਮੰਨ ਕੇ ਚਲੋ ਵੀ ਤਿੰਨ ਹਜ਼ਾਰ ਪੈਂਤੀ ਸੌ ਰੁਪਏ ਦਾ ਇਹ ਜਿਹੜਾ ਪੱਲਾ ਤੁਹਾਨੂੰ ਪਊਗਾ। ਕਲਮੀ ਡੋਰ ਹੈ, ਜਿਵੇਂ ਕਹਿੰਦੇ ਲੌਕ ਸਿਸਟਮ ਹੈ, ਨਵੇਂ ਜ਼ਮਾਨੇ ਦਾ ਪੱਲਾ।
ਹੂੰ। ਠੀਕ ਹੈ ਜੀ।
ਇਹ ਪੱਲਾ ਤੁਸੀਂ ਘਰੇ ਜੇ ਬਣਾਓਗੇ ਤਾਂ ਤੁਹਾਨੂੰ ਘੱਟੋ ਘੱਟ ਪੰਜਾਹ ਸੱਠ ਹਜ਼ਾਰ ਰੁਪਏ ਦਾ ਕੱਲਾ ਪੱਲਾ ਪੱਲਾ ਪੈਣਾ।
ਅੱਛਾ ਜੀ।
ਅਸੀਂ ਤੁਹਾਨੂੰ ਬਾਰਾਂ ਤੇਰਾਂ ਹਜ਼ਾਰ ਰੁਪਏ ਦੇ ਵਿੱਚ ਪੱਲਾ ਦੇ ਦੇਣਾ, ਮੇਰੀ ਜ਼ਿੰਮੇਵਾਰੀ। ਵਾਟਰਪ੍ਰੂਫ ਹੁੰਦੇ ਨੇ ਸਾਰੇ ਦਰਵਾਜ਼ੇ।
ਠੀਕ ਹੈ ਜੀ।
ਜਿਹੜਾ ਸਨਮਾਈਕਾ ਹੁੰਦਾ ਉਹ ਤਾਂ ਵਾਟਰਪ੍ਰੂਫ ਹੀ ਹੁੰਦਾ, ਜਿਹੜਾ ਦਰਵਾਜ਼ਾ ਹੁੰਦਾ ਉਹ ਸੈਮੀ ਵਾਟਰਪ੍ਰੂਫ ਹੁੰਦਾ।
ਠੀਕ ਹੈ ਜੀ।
ਕਈ ਕਸਟਮਰ ਫੁੱਲ ਵਾਟਰਪ੍ਰੂਫ ਵੀ ਲਵਾ ਲੈਂਦੇ ਨੇ, ਉਹਦਾ ਮਾੜਾ ਜਿਹਾ ਉਹੋ ਜਿਹਾ ਰੇਟ ਹੋ ਜਾਂਦਾ।
ਓਕੇ। ਉਹ
ਦੇਖੋ ਜੀ, ਨਾ ਕੋਈ ਬੂਰ ਭਰਦੇ ਆ, ਨਾ ਕੋਈ ਤੂੜੀ ਭਰਦੇ ਆ, ਲੱਕੜ ਦਾ ਕੰਮ ਕਰਦੇ ਆ।
ਹਾਂ।
ਲੱਕੜੀ ਸਾਰੀ ਵਿੱਚੋਂ ਮਿਲੂਗੀ, ਲੱਕੜੀ ਤੁਹਾਨੂੰ ਬਾਹਰ ਮਿਲੂਗੀ।
ਸਤਿ ਸ਼੍ਰੀ ਅਕਾਲ ਦੋਸਤੋ, Longowalia Gobind Singh ਪੇਜ ਤੇ ਸਵਾਗਤ ਹੈ। ਮਿਸ਼ਾਲ ਵੁੱਡ ਵਰਕਸ ਤੇ ਖੜੇ ਆ। ਬਾਈ ਕਹਿੰਦਾ ਜਿਹੜੇ ਗ੍ਰਾਹਕ ਆਉਂਦੇ ਨੇ, ਇੱਕ ਆਮ ਜਿਹਾ ਸ਼ੱਕ ਕਰਦੇ ਨੇ ਵੀ ਯਾਰ ਵੱਡੇ ਵੱਡੇ ਸ਼ੋਰੂਮਾਂ ਦੇ ਵਿੱਚ ਇੰਨੇ ਰੇਟ ਤੇ ਤੇਰੇ ਇੰਨੇ ਘੱਟ, ਕਿਤੇ ਤੇਰਾ ਮਾਲ ਤਾਂ ਨਹੀਂ ਨਕਲੀ। ਉਸ ਸੰਬੰਧੀ ਅੱਜ ਆਪਾਂ ਗੱਲਬਾਤ ਕਰਾਂਗੇ। ਸਵਾਗਤ ਕਰਦੇ ਹਾਂ ਬਾਈ ਲਖਵਿੰਦਰ ਸਿੰਘ ਦਾ। ਸਤਿ ਸ਼੍ਰੀ ਅਕਾਲ ਵੀਰ ਜੀ, ਹੋ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਵਧੀਆ, ਜਮਾਂ ਵਧੀਆ ਜੀ।
ਸਿਹਤਾਂ ਜੀ? ਬਾਈ ਮੇਰਾ ਸਵਾਲ ਆ ਜਿਹੜਾ ਕਮੈਂਟਾਂ 'ਚ ਵੀ ਹੁੰਦਾ ਤੇ ਸ਼ਾਇਦ ਤੁਹਾਨੂੰ ਵੀ ਆ ਕੇ ਕਰਦੇ, ਜਿਵੇਂ ਤੁਸੀਂ ਦੱਸਿਆ ਸੀਗਾ ਵੀ ਹਰੇਕ ਬੰਦਾ ਕਹਿੰਦਾ ਯਾਰ ਫਲਾਨੇ ਸ਼ੋਰੂਮ 'ਚ ਤਾਂ ਇੰਨੇ ਦਾ ਦਰਵਾਜ਼ਾ, ਤੁਸੀਂ ਮਾੜਾ ਮਾਲ ਪਾਉਂਦੇ ਹੋਵੋਗੇ, ਤੁਸੀਂ ਬੂਰ ਭਰਦੇ ਹੋਵੋਗੇ, ਤੁਸੀਂ ਤੂੜੀ ਭਰਦੇ ਹੋਵੋਗੇ।
ਜੀ
ਇਹ ਇਹਦੇ ਬਾਰੇ ਥੋੜਾ ਜਿਹਾ ਚਾਨਣਾ ਪਾਓ ਜੀ।
ਦੇਖੋ ਜੀ, ਨਾ ਕੋਈ ਬੂਰ ਭਰਦੇ ਆ, ਨਾ ਕੋਈ ਤੂੜੀ ਭਰਦੇ ਆ, ਲੱਕੜ ਦਾ ਕੰਮ ਕਰਦੇ ਆ।
ਹਾਂ,
ਲੱਕੜੀ ਸਾਰੀ ਵਿੱਚੋਂ ਮਿਲੂਗੀ, ਲੱਕੜੀ ਤੁਹਾਨੂੰ ਬਾਹਰ ਮਿਲੂਗੀ।
ਠੀਕ ਹੈ ਜੀ।
ਜਿਵੇਂ ਤੁਹਾਨੂੰ ਪੱਲਾ ਇੱਕ ਸੌ ਚਾਲੀ ਰੁਪਏ ਸਕੁਅਰ ਫੁੱਟ ਦੇ ਵਿੱਚ ਦੋਨੇ ਪਾਸੇ ਸਰਮਾਈਕਾ, ਫਰੰਟ ਸਾਈਡ ਤੁਹਾਨੂੰ ਡਿਜ਼ਾਈਨ ਪਾ ਕੇ ਦੇਵਾਂਗੇ ਜਿਹੋ ਜਿਹਾ ਮਰਜ਼ੀ, ਦਸ ਸਾਲ ਦੀ ਗਾਰੰਟੀ।
ਹੂੰ। ਠੀਕ ਹੈ ਜੀ।
ਠੀਕ ਹੈ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ, ਡਿਜ਼ਾਈਨ ਮਿਲ ਜਾਣਗੇ, ਜਿਹੋ ਜਿਹਾ ਮਰਜ਼ੀ ਤੁਸੀਂ ਕਲਰ ਲੈ ਸਕਦੇ ਹੋ, ਡਿਜ਼ਾਈਨ ਲੈ ਸਕਦੇ ਹੋ, ਜਿਵੇਂ ਗਲੋਸੀ ਸ਼ੀਟ ਲੈ ਸਕਦੇ ਹੋ, ਮੈਟ ਵੀ ਲੈ ਸਕਦੇ ਹੋ।
ਹੂੰ। ਅੱਛਾ, ਇੱਕ ਸੌ ਚਾਲੀ ਦੇ ਵਿੱਚ ਹੀ।
ਇੱਕ ਸੌ ਚਾਲੀ ਰੁਪਈਆਂ ਦੇ।
ਇਹੀ ਇਹੀ ਮੇਨ ਸਵਾਲ ਆ ਮੇਰਾ ਵੀ ਹੋਰ ਸ਼ੋਰੂਮਾਂ ਤੋਂ ਅੱਧ ਮੁੱਲ ਤੇ ਜੇ ਬੰਦਾ ਘਰੇ ਬਣਵਾਉਣ ਲੱਗ ਜੇ ਫਿਰ ਚਾਰ ਗੁਣਾ ਘੱਟ, ਤੁਸੀਂ ਕਿਵੇਂ ਦੇ ਰਹੇ ਹੋ?
ਦੇਖੋ ਜੀ, ਜਿਹੜਾ ਬਲਕ ਦਾ ਕੰਮ ਹੁੰਦਾ, ਬਲਕ 'ਚ ਮਾਲ ਮੰਨ ਲਓ ਖਰੀਦਣਾ ਤੇ ਫਿਰ ਹੋਲਸੇਲ 'ਚ ਵੇਚਣਾ, ਉਹ ਕੋਈ ਕੋਈ ਬੰਦਾ ਹੀ ਕਰ ਸਕਦਾ।
ਹਾਂ, ਠੀਕ ਹੈ।
ਹਰ ਇੱਕ ਬੰਦਾ ਮੰਨ ਲਓ ਵੀ ਨਵਾਂ ਬੰਦਾ ਜਾਂ ਕਹਿ ਦਈਏ ਆਪਾਂ ਜਾਂ ਜ਼ਿਆਦਾ ਸ਼ੋਰੂਮ ਪਾ ਕੇ ਵੱਡੀਆਂ ਲਾਈਟਾਂ ਲਾ ਕੇ ਨਹੀਂ ਕਰ ਸਕਦਾ ਬੰਦਾ ਕੰਮ।
ਠੀਕ ਹੈ ਜੀ।
ਦੂਸਰੀ ਗੱਲ ਇਹ ਹੁੰਦੀ ਹੈ ਵੀ ਅਸੀਂ ਥੋੜ੍ਹਾ ਜਿਹਾ ਜ਼ਿਆਦਾ ਮੰਨ ਲਓ ਕਾਫੀ ਟਾਈਮ ਹੋ ਗਿਆ ਸਾਨੂੰ ਇਹ ਕੰਮ ਦੇ ਵਿੱਚ, ਤਾਂ ਕਰਕੇ ਜਿਵੇਂ ਆਹ ਗਲੋਸੀ ਸ਼ੀਟ ਹੋ ਗਈ, ਮੈਟ ਸ਼ੀਟ ਹੋ ਗਈ, ਐਸ ਐਫ ਦੇ ਵਿੱਚ ਸਕ੍ਰੈਚਲੈਸ ਸ਼ੀਟਾਂ ਨੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਰੇਟ ਤੁਸੀਂ ਕਿਤੋਂ ਵੀ ਤੁਹਾਨੂੰ ਇਹ ਰੇਟ ਆ ਜਿਹੜਾ ਮਿਲ ਨਹੀਂ ਸਕਦਾ ਜੀ।
ਹੂੰ ਹੂੰ ਹੂੰ। ਅੱਛਾ, ਕੁਆਲਿਟੀ ਦੀ ਗੱਲ ਕਰੀਏ ਫਿਰ ਆਪਾਂ।
ਕੁਆਲਿਟੀ ਪੂਰੀ ਵਧੀਆ ਹੁੰਦੀ ਹੈ ਜੀ।
ਹਾਂ,
ਕੁਆਲਿਟੀ ਦੇ ਵਿੱਚ ਕੀ ਹੁੰਦੀ ਹੈ, ਪੰਜ ਸਾਲ ਦੀ ਅਸੀਂ ਗਾਰੰਟੀ ਦਿੰਦੇ ਹਾਂ, ਪੰਜ ਸਾਲ ਦੀ ਅਸੀਂ ਵਾਰੰਟੀ ਦਿੰਦੇ ਹਾਂ ਜੀ।
ਠੀਕ ਹੈ। ਓਕੇ ਜੀ।
ਜੋ ਮਰਜ਼ੀ ਬੰਦਾ ਆਵੇ, ਆ ਕੇ ਉਰੇ ਚੈੱਕ ਕਰ ਸਕਦਾ, ਕੋਈ ਮਾੜੀ ਮੰਨ ਲਓ ਕੋਈ ਵੀ ਚੀਜ਼ ਗਲਤ ਨਿਕਲਦੀ ਆ ਤਾਂ ਆਪਣੀ ਫੁੱਲ ਜ਼ਿੰਮੇਵਾਰੀ ਹੋਊਗੀ ਜੀ।
ਹੂੰ ਹੂੰ। ਫਿਰ ਸਾਗਵਾਨ ਚ ਸਸਤਾ ਕਿਵੇਂ ਹੋ ਜਾਂਦਾ ਜੀ?
ਸਾਗਵਾਨ 'ਚ ਵੀ ਸਸਤਾ ਹੋ ਜਾਂਦਾ ਜੀ।
ਹਾਂ ਜੀ।
ਜਿਵੇਂ ਹੁਣ ਆਹ ਸਾਗਵਾਨ ਦਾ ਪੱਲਾ ਹੈ, ਇਹ ਸਿਰਫ ਚੌਦਾਂ ਹਜ਼ਾਰ ਰੁਪਈਏ ਦਾ ਪੱਲਾ ਹੈ।
ਠੀਕ ਹੈ ਜੀ। ਆਹਾ ਜੀ।
ਕੀ ਸਾਈਜ਼ ਕਹਿ ਸਕਦੇ ਹਾਂ ਆਪਾਂ ਇਹਦਾ?
ਹਾਂ, ਜਿਵੇਂ ਇਹ ਸੱਤ ਚਾਰ ਦਾ ਪੱਲਾ, ਜਿਵੇਂ ਕੋਈ ਸੱਤ ਤਿੰਨ ਦਾ ਪੱਲਾ ਦਸ ਹਜ਼ਾਰ ਦਾ ਹੋ ਗਿਆ, ਸੱਤ ਚਾਰ ਦਾ ਬਾਰਾਂ ਤੇਰਾਂ ਹਜ਼ਾਰ ਦਾ ਹੋ ਗਿਆ ਪੱਲਾ।
ਠੀਕ ਹੈ ਜੀ। ਹਾਂ,
ਕਹਿਣ ਦਾ ਮਤਲਬ ਵੀ ਪੰਜ ਸੌ ਰੁਪਏ ਸਕੁਏਅਰ ਫੁੱਟ ਅਸੀਂ ਰੇਟ ਦਿੰਦੇ ਹਾਂ।
ਠੀਕ ਹੈ ਜੀ। ਅੱਛਾ ਜੀ।
ਤੁਸੀਂ ਇਹਦੇ ਨਾਲ ਦਾ ਪੱਲਾ ਜਿਹਦੇ ਵਿੱਚ ਫੁੱਲ ਲੱਕੜ ਪਾਈ ਹੋਈ ਹੈ, ਕੋਈ ਇਹਦੇ ਵਿੱਚ ਮਿਕਸਿੰਗ ਨਹੀਂ, ਕੋਈ ਪਲਾਈ ਨਹੀਂ ਹੈਗੀ, ਕੋਈ ਹੋਰ ਆਰਟੀਫਿਸ਼ੀਅਲ ਚੀਜ਼ ਨਹੀਂ ਹੈਗੀ।
ਹੂੰ। ਅੱਛਾ। ਹੂੰ। ਠੀਕ ਹੈ ਜੀ।
ਦੂਸਰੀ ਗੱਲ, ਇਹ ਕਲਮਾਂ ਵਾਲਾ ਡੋਰ ਹੈ ਜੀ, ਇਹਦੇ ਚਾਰੇ ਪਾਸੇ ਬੁਰਸ਼ਾਂ ਲੱਗੀਆਂ ਹੋਈਆਂ ਨੇ, ਕਲਮੀ ਡੋਰ ਹੈ, ਜਿਵੇਂ ਕਹਿੰਦੇ ਲੌਕ ਸਿਸਟਮ ਹੈ, ਨਵੇਂ ਜ਼ਮਾਨੇ ਦਾ ਪੱਲਾ।
ਹੂੰ। ਠੀਕ ਹੈ ਜੀ। ਹੂੰ। ਠੀਕ ਹੈ ਜੀ।
ਇਹ ਪੱਲਾ ਤੁਸੀਂ ਘਰੇ ਜੇ ਬਣਾਓਗੇ ਤਾਂ ਤੁਹਾਨੂੰ ਘੱਟੋ ਘੱਟ ਪੰਜਾਹ ਸੱਠ ਹਜ਼ਾਰ ਰੁਪਏ ਦਾ ਇਕੱਲਾ ਪੱਲਾ ਪੱਲਾ ਪੈਣਾ।
ਅੱਛਾ ਜੀ।
ਅਸੀਂ ਤੁਹਾਨੂੰ ਬਾਰਾਂ ਤੇਰਾਂ ਹਜ਼ਾਰ ਰੁਪਏ ਦੇ ਵਿੱਚ ਪੱਲਾ ਦੇਣਾ, ਮੇਰੀ ਜ਼ਿੰਮੇਵਾਰੀ ਹੈ।
ਅੱਛਾ, ਮੇਰਾ ਸਵਾਲ ਹੈ ਜੀ, ਜਿਹੜੇ ਆਹ ਦਿਲੇ ਨੇ ਜੀ, ਇਹ ਵੀ ਸਾਗਵਾਨ ਦੇ ਨੇ ਕਿ ਉੱਤੇ ਮਾੜਾ ਮੋਟਾ ਕੋਈ ਲੇਪਾ ਪੋਚਾ ਕਰਿਆ ਹੋਇਆ?
ਹਾਂਜੀ, ਉਹ ਤਾਂ ਹੀ ਜਦੋਂ ਤੁਸੀਂ ਆਓਗੇ ਉਰੇ ਤੁਹਾਨੂੰ ਪਤਾ ਲੱਗੂ, ਸਾਰੀ ਸਾਗਵਾਨ ਇਹਦੇ ਵਿੱਚ ਪਾਈ ਹੋਈ ਹੈ, ਦਿਲਾ ਵੀ ਸਾਗਵਾਨ ਦਾ ਪਾਇਆ ਹੋਇਆ, ਇੱਕ ਇੰਚੀ ਦਾ ਦਿਲਾ ਪਾਇਆ ਹੋਇਆ ਇਹਦੇ ਵਿੱਚ। ਜਿਹੜੇ ਬੰਦੇ ਨੂੰ ਨੌਲੇਜ ਆ ਮੰਨ ਲਓ, ਉਹਦੇ ਵਾਸਤੇ ਤਾਂ ਇਹ ਸਨਮੈਕੇ ਦਾ ਪੱਲਾ ਤੁਹਾਨੂੰ ਘਰੇ ਮਿਸਤਰੀ ਲਾ ਲਓ, ਤੁਹਾਨੂੰ ਦਸ ਹਜ਼ਾਰ ਦਾ ਪੈ ਜਾਊ।
ਹੂੰ। ਠੀਕ ਹੈ ਜੀ।
ਅਸੀਂ ਤੁਹਾਨੂੰ ਦਸ ਹਜ਼ਾਰ 'ਚ ਸਾਗਵਾਨ ਹੀ ਦੇਈ ਜਾਂਦੇ ਹਾਂ।
ਓਕੇ।
ਸਾਗਵਾਨ ਤੋਂ ਉੱਪਰ ਤਾਂ ਕੋਈ ਲੱਕੜ ਹੈ ਨਹੀਂ। ਜਿਵੇਂ ਹੁਣ ਆਹ ਦੇਖੋ, ਆਹ ਚੰਡੀਗੜ੍ਹ ਮੋਹਾਲੀ ਕਿਸੇ ਆਰਕੀਟੈਕਟ ਦੇ ਡਿਜ਼ਾਈਨ ਨੇ।
ਹੂੰ। ਅੱਛਾ ਜੀ।
ਇਹ ਬੰਦਾ ਕਿੱਥੇ ਨਹੀਂ ਜਾ ਕੇ ਆਇਆ, ਕਿੱਥੇ ਨਹੀਂ ਫਿਰ ਕੇ ਆਇਆ, ਸਾਰੇ ਕਿਤੇ ਇਹਨਾਂ ਨੇ ਦੇਖ ਲਿਆ ਜਾ ਕੇ ਵੀ ਆਪਣੇ ਜਿੰਨਾ ਮਾਲ ਇਹਨੂੰ ਦੇਖੋ ਕਿੰਨੇ ਚੌੜੇ ਚੌੜੇ ਇਹਨੂੰ ਦਿਲੇ ਪਾ ਕੇ ਦਿੱਤੇ ਨੇ।
ਹੂੰ ਹੂੰ ਹੂੰ।
ਮੰਨ ਲਓ ਵੀ ਕਿਸੇ ਦੇ ਡਿਜ਼ਾਈਨ ਆ, ਆਹ ਇਹਦਾ ਜਾਲੀ ਦਾ ਡਿਜ਼ਾਈਨ ਹੈ, ਆਹ ਇਹਦਾ ਅੰਦਰਲਾ ਠੋਸ ਡਿਜ਼ਾਈਨ ਹੈ।
ਓਕੇ। ਬਾਈ ਜੀ, ਇੱਕ ਸਵਾਲ ਸੱਚ ਮੇਰੇ ਇੱਕ ਕਮੈਂਟ ਯਾਦ ਹੈਗਾ, ਇੱਕ ਮਿਸਤਰੀ ਵੀਰ ਨੇ ਲਿਖਿਆ ਸੀ ਵੀ ਆਹ ਪਟੀਨ ਕੌਣ ਭਰਦਾ ਹੁੰਦਾ ਸਾਗਵਾਨ ਚ।
ਪਰ
ਇਹ ਆਪਣੇ ਸਾਹਮਣੇ ਆ, ਮੈਂ ਤਾਂ ਪੁੱਛਦਾ ਵੀ ਮੇਰੇ ਵੀ ਦਿਮਾਗ 'ਚ ਆ ਗਈ ਗੱਲ ਇਹ।
ਕੋਈ ਗੱਲ ਨਹੀਂ ਵੀਰੇ, ਤੂੰ ਉਰੇ ਆ ਜਾ, ਤੈਨੂੰ ਪਟੀਨ ਵੀ ਦੱਸ ਦਾਂਗੇ ਕਿਵੇਂ ਭਰਦੇ ਹੁੰਦੇ ਨੇ, ਤੈਨੂੰ ਸਾਰਾ ਦੱਸ ਦਾਂਗੇ।
ਹਾਂ ਜੀ।
ਸਾਨੂੰ ਮਿਸਤਰ ਬਣਾ ਸਿਖਾਉਣ ਦੀ ਮੰਨ ਲਓ ਵੀ ਸਾਰਾ ਕੁਝ ਸਿੱਖੇ ਹੋਏ ਆ ਅਸੀਂ।
ਠੀਕ ਹੈ।
ਜੇ ਪਟੀਨ ਦਾ ਕੋਈ ਇਹੋ ਜਿਹਾ ਚੱਕਰ ਹੁੰਦਾ ਤਾਂ ਅਸੀਂ ਵੀਡੀਓ 'ਚ ਪਟੀਨ ਲਿਆਉਣੀ ਨਹੀਂ ਸੀ।
ਠੀਕ ਹੈ।
ਜਿਹੜੀ ਇਹ ਮਾੜੀ ਮੋਟੀ ਕਿਤੇ ਦਰਜ ਰਹਿ ਜਾਂਦੇ ਜਾਂ ਲੱਕੜ ਹੋਣੇ, ਕਿਹੜਾ ਆਇਆ ਵੀ ਆਰਟੀਫਿਸ਼ੀਅਲ ਤਾਂ ਇਹ ਚੀਜ਼ ਹੈ ਨਹੀਂ ਵੀ ਬਾਜ਼ਾਰੋਂ ਮੁੱਲ ਲਿਆ ਕੇ ਲਾਤੀ, ਇਹ ਤਾਂ ਦਰਖਤ ਹੈ, ਦਰਖਤ ਦੇ ਵਿੱਚੋਂ ਤਰਾਸੀ ਹੋਈ ਚੀਜ਼ ਹੈ ਇਹ।
ਹੂੰ। ਠੀਕ ਹੈ ਜੀ।
ਜਿਹੜੀ ਮੰਨ ਕੇ ਚੱਲੋ ਵੀ ਇਹਦੇ ਉੱਤੇ ਪਾਲਿਸ਼ ਹੋਣੀ ਆ, ਪਾਲਿਸ਼ ਵਾਲਾ ਤਾਂ ਪਤਾ ਨਹੀਂ ਵੀਹ ਵਾਰ ਪਟੀਨ ਭਰਦੇ, ਪਰ ਇੱਕ ਵਾਰ ਅਗਲੇ ਨੂੰ ਪੂਰੀ ਆਪਾਂ ਨੇ ਫਿਨਿਸ਼ਿੰਗ ਆ ਜਿਹੜੀ ਉਹ ਕਰਕੇ ਦੇਣੀ ਆ ਪੂਰੀ ਵਧੀਆ ਤਰੀਕੇ ਨਾਲ।
ਹੂੰ। ਅੱਛਾ, ਇਸ ਕਰਕੇ ਤੁਸੀਂ ਮੈਂ ਭਰੀ ਤਾਂ ਜਾਂਦੀ ਆ, ਪੁਲਿਸ ਵਾਲਾ ਵੀ ਭਰਦਾ ਹੀ ਆ।
ਹਾਂਜੀ, ਬਾਕੀ ਤੁਸੀਂ ਹੋਰ ਦੇ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦਿੰਦਾ ਜੀ ਗੋਬਿੰਦ ਜੀ, ਕਈ ਬੰਦੇ ਕੀ ਕਹਿੰਦੇ ਨੇ ਵੀ ਸਾਨੂੰ ਵਿਦ ਪਾਲਿਸ਼ ਕਰਕੇ ਦੇ ਦਿਓ।
ਹਾਂ ਜੀ। ਅੱਛਾ ਜੀ।
ਪਾਲਿਸ਼ ਅਸੀਂ ਕਰਕੇ ਨਹੀਂ ਦਿੰਦੇ ਹੈਗੇ। ਰੇਟ ਮੰਨ ਕੇ ਚਲੋ ਵੀ ਤੀਜੇ ਹਿੱਸੇ ਦਾ ਫਰਕ ਹੈ, ਗਿਆਰਾਂ ਗਿਆਰਾਂ ਸੌ ਰੁਪਈਏ, ਬਾਰਾਂ ਬਾਰਾਂ ਸੌ ਰੁਪਈਏ ਪਾਲਿਸ਼ ਕਰਕੇ ਦਿੰਦੇ ਨੇ ਰੇਟ।
ਹੂੰ ਹੂੰ
ਉਹਦੇ ਵਿੱਚ ਕੀ ਹੈ, ਨਾਲੇ ਤਾਂ ਤੁਹਾਨੂੰ ਆਰਟੀਫਿਸ਼ੀਅਲ ਚੀਜ਼ਾਂ ਮਿਲਣਗੀਆਂ ਵੀਰੇ। ਕਈ ਵਾਰ ਆਹ ਦਿਲੇ ਨੇ ਜਿਹੜੇ ਹੋਰ ਚੀਜ਼ ਦੇ ਪਾ ਦਿੰਦੇ ਨੇ, ਫਰੇਮ ਕੱਲਾ ਸਾਗਵਾਨ ਦਾ ਰੱਖ ਦਿੰਦੇ ਨੇ।
ਹੂੰ ਹੂੰ। ਓਕੇ ਜੀ।
ਤੁਸੀਂ ਇਹ ਇੰਨਾ ਕੁ ਥੋੜ੍ਹੀ ਜਿਹੀ ਮਿਹਨਤ ਕਸਟਮਰ ਨੂੰ ਵੀ ਕਰਨੀ ਚਾਹੀਦੀ ਹੈ, ਇਹ ਪਾਲਿਸ਼ ਪੁਲਿਸ ਆਪਦੇ ਘਰੇ ਲਿਜਾ ਕੇ ਕਰੇ।
ਹੂੰ। ਤੁਹਾਡੇ ਕਹਿਣ ਦਾ ਭਾਵ ਵੀ ਜਿਹੜੇ ਬੰਦੇ ਪਾਲਿਸ਼ ਕਰਕੇ ਦਿੰਦੇ ਨੇ, ਨਾਲੇ ਤਾਂ ਉਹ ਪਾਲਿਸ਼ ਦੀ ਕਮਾਈ ਕਰਦੇ ਨੇ, ਨਾਲੇ ਆਹ ਲੁਕੋ ਜਾਂਦੇ ਨੇ।
ਹਾਂ, ਲੁਕੋ ਜਾਂਦੇ ਨੇ।
ਠੀਕ ਹੈ ਜੀ।
ਜਿੱਥੋਂ ਤੁਸੀਂ ਵਿਦ ਪਾਲਿਸ਼ ਮਾਲ ਲਾਉਂਗੇ ਨਾ, ਤਾਂ ਇਹ ਮੰਨ ਕੇ ਚਲੋ ਵੀ ਸੌ ਦੇ ਵਿੱਚੋਂ ਪੱਚੀ ਪਰਸੈਂਟ ਤੁਹਾਡੇ ਘਰੇ ਮਾਲ ਹੈ ਜਿਹੜਾ ਫੇਕ ਜਾਊ।
ਹਾਂ, ਮਾੜਾ ਮੋਟੀ ਗੜਬੜ ਤਾਂ ਹੋਊਗੀ ਹੋਊਗੀ।
ਹੋਊਗੀ ਹੋਊਗੀ ਪੱਕੀ ਹੋਊਗੀ
ਠੀਕ ਹੈ ਜੀ। ਆ ਪਿੱਛੇ ਤੁਹਾਡੇ ਇੱਕ ਹੋਰ ਬਹੁਤ ਸੋਹਣਾ ਪਿਆ ਗਾ ਦਰਵਾਜ਼ਾ ਜਾਲੀ ਵਾਲਾ, ਲੱਕੜ ਸੋਹਣੀ ਲੱਗ ਰਹੀ ਆ।
ਜੀ।
ਇਹ ਮੇਰੇ ਖਿਆਲ ਦੇ ਵਿੱਚ ਮਰਿੰਡੀ ਆ, ਹਨਾ ਜੀ?
ਮਰਿੰਡੀ ਜੀ
ਤੇ ਇਹ ਸਾਗਵਾਨ ਤੋਂ ਆਪਾਂ ਕਿੰਨਾ ਕਹਿ ਲਈਏ ਵੀ ਸਸਤਾ ਹੋ ਸਕਦਾ ਗਾ ਤੇ ਕੁਆਲਿਟੀ ਦਾ ਕਿੰਨਾ ਕੁ ਫਰਕ ਹੋ ਸਕਦਾ?
ਸਾਗਵਾਨ ਤੋਂ ਤਾਂ ਇਹ ਬਹੁਤ ਸਸਤਾ ਜੀ, ਇਹ ਤਾਂ ਸਾਰਾ ਇੱਕ ਸੌ ਸੱਤਰ ਰੁਪਏ ਸਕੁਏਅਰ ਫੁੱਟ ਹੈ।
ਠੀਕ ਹੈ ਜੀ।
ਰੈੱਡ ਮਰਿੰਡੀ ਦੀ ਲੱਕੜ ਹੈ, ਡਿਜ਼ਾਈਨ ਇਹਦੇ ਵਿੱਚ ਜਿਹੋ ਜਿਹਾ ਮਰਜ਼ੀ ਲੈ ਲਓ, ਸਟੀਲ ਦੀ ਰਾਡ ਪਵਾ ਲਓ, ਜੋ ਮਰਜ਼ੀ ਜਿਹੋ ਜਿਹਾ ਮਰਜ਼ੀ ਤੁਹਾਨੂੰ ਕੰਮ ਚਾਹੀਦਾ ਹੋ ਜਾਂ ਤੁਹਾਨੂੰ ਕਰਕੇ ਦੇਵਾਂਗੇ।
ਠੀਕ ਹੈ ਜੀ।
ਪੰਜ ਇੰਚੀ ਫਰੇਮ ਦੇਵਾਂਗੇ, ਥੱਲੇ ਅੱਠ ਸਾਢੇ ਅੱਠ ਇੰਚੀ ਦੀ ਕੁਰਜੀ ਹੋਊਗੀ, ਐ ਮੰਨ ਕੇ ਚੱਲੋ ਵੀ ਤਿੰਨ ਹਜ਼ਾਰ ਪੈਂਤੀ ਸੌ ਰੁਪਏ ਦਾ ਇਹ ਜਿਹੜਾ ਪੱਲਾ ਤੁਹਾਨੂੰ ਪਊਗਾ।
ਅੱਛਾ, ਆਪਾਂ ਜੇ ਹੋਰ ਗੱਲ ਕਰੀਏ, ਜਿਵੇਂ ਸਾਗਵਾਨ ਹੋ ਗਈ, ਮਰਿੰਡੀ ਹੋ ਗਈ, ਚੈਲ, ਕਿਹੜੀਆਂ ਕਿਹੜੀਆਂ ਲੱਕੜਾਂ ਦੇ ਤੁਸੀਂ ਮਤਲਬ ਕਿ ਇੱਥੇ ਤੁਹਾਡੇ ਕੋਲ ਅਵੇਲੇਬਲ ਆ?
ਆਪਣੇ ਕੋਲੇ ਸਾਗਵਾਨ ਹੁੰਦੀ ਹੈ ਜੀ, ਮਰਿੰਡੀ ਹੁੰਦੀ ਹੈ, ਰਸ਼ੀਅਨ ਕੈਲ ਹੁੰਦੀ ਹੈ, ਤੇ ਬਸ ਹੋਰ ਇਹ ਤਿੰਨ ਲੱਕੜਾਂ ਆਪਣੇ ਕੋਲੇ ਜਿਹੜੀ ਆਪਣਾ ਵਿੰਡੋਆਂ ਤੇ ਜਾਲੀ ਵਾਲੇ ਪੱਲਿਆਂ 'ਚ ਹੁੰਦੀਆਂ ਨੇ।
ਹਾਂਜੀ। ਹੂੰ। ਹਾਂ,
ਬਾਕੀ ਆਪਣੇ ਕੋਲੇ ਜਿਹੜੇ ਅੰਦਰਲੇ ਹੁੰਦੇ ਨੇ ਉਹ ਫਲੱਸ਼ ਡੋਰ ਹੁੰਦੇ ਨੇ।
ਠੀਕ ਹੈ ਜੀ। ਤੇ ਹੁਣ ਆਹ ਆ ਗਿਆ ਜੀ, ਇਹ ਮੇਰੇ ਖਿਆਲ ਚ ਗਲੋਸੀ ਆ ਗਿਆ ਜੀ।
ਇਹ ਗਲੋਸੀ ਸ਼ੀਟ ਹੈ, ਇਹ ਇੱਕ ਸੌ ਚਾਲੀ ਰੁਪਏ ਸਕੁਅਰ ਫੁੱਟ ਹੈ, ਇਹ ਵੀ ਇੱਕ ਸੌ ਚਾਲੀ ਰੁਪਏ ਸਕੁਅਰ ਫੁੱਟ ਹੈ।
ਇਹ ਮੈਟ ਆ ਗਿਆ। ਹਾਂ ਜੀ। ਹਾਂ,
ਇੱਕ ਤੁਹਾਡੇ ਕੋਲੇ ਆਹ ਡਿਜ਼ਾਈਨ ਆ ਗਿਆ, ਦੇਖੋ ਇਹ ਵੀ ਸਾਗਵਾਨ ਦਾ ਡਿਜ਼ਾਈਨ ਆ। ਡਿਜ਼ਾਈਨ ਤੁਸੀਂ, ਹਾਂ, ਇਹ ਡਿਜ਼ਾਈਨ ਤੁਸੀਂ ਜਿਹੜੀ ਮਰਜ਼ੀ ਲੱਕੜ 'ਚ ਲੈ ਸਕਦੇ ਹੋ।
ਇਹ ਵੀ ਸਾਗਵਾਨ ਚ ਹੈ ਜੀ। ਠੀਕ ਹੈ ਜੀ। ਤੇ ਆ ਵੀ ਗਲੋਸੀ ਚ ਆ ਗਿਆ, ਚਮਕ।
ਇਹ ਵੀ ਗਲੋਸੀ ਸ਼ੀਟ ਆ ਗਿਆ। ਆਹ ਤਾਂ ਤੁਸੀਂ ਐ ਮੰਨ ਕੇ ਚੱਲੋ ਵੀ ਜਿਹੜੀ ਆਹ ਗਲੋਸੀ ਸ਼ੀਟ ਹੈ, ਇਹ ਤੁਹਾਨੂੰ ਕਿਤੋਂ ਵੀ ਦੋ ਸੌ ਰੁਪਏ ਢਾਈ ਸੌ ਰੁਪਏ ਸਕੁਅਰ ਫੁੱਟ ਤੋਂ ਘੱਟ ਨਹੀਂ ਮਿਲਦੀ ਹੈਗੀ, ਜਿਹੜੀ ਆਪਾਂ ਤੁਹਾਨੂੰ ਉਰੇ ਇੱਕ ਸੌ ਚਾਲੀ ਰੁਪਏ ਸਕੁਅਰ ਫੁੱਟ ਦੇ ਵਿੱਚ ਦੇਵਾਂਗੇ ਜੀ।
ਹੂੰ। ਅੱਛਾ ਜੀ। ਠੀਕ ਹੈ।
ਜੇ
ਇਹਨਾਂ ਸਾਰੀਆਂ ਤੋਂ ਵੱਖਰੀ ਗੱਲ ਆਹ ਦੇਖੋ, ਬਣਤਰ ਬਹੁਤ ਕਰੀ ਪਈ ਉਹਦੇ ਵਿੱਚ, ਮੈਂ ਕਹਿਣਾ ਵੀ ਨਜ਼ਾਰਾ ਲਿਆਂਦਾ ਪਿਆ ਡਿਜ਼ਾਈਨ ਵਾਲਾ।
ਇਹ ਲੁਧਿਆਣੇ ਦਾ ਪੱਲਾ ਹੈ ਜੀ, ਇਹਦੇ ਆਪਾਂ ਨੇ ਫਾਈਵ ਡੀ ਵਰਕ ਕੀਤਾ, ਸਤਾਰਾਂ ਅਠਾਰਾਂ ਘੰਟੇ ਤੇ ਮਸ਼ੀਨ ਚੱਲੀ ਹੈ ਲਗਾਤਾਰ।
ਹਾਂ, ਠੀਕ ਹੈ ਜੀ। ਓਕੇ।
ਠੀਕ ਹੈ, ਤੁਸੀਂ ਐ ਮੰਨ ਕੇ ਚੱਲੋ ਵੀ ਸਿਰਫ ਸੋਲਾਂ ਹਜ਼ਾਰ ਰੁਪਏ ਦੇ ਵਿੱਚ ਇੱਕ ਛੋਟਾ ਇੱਕ ਵੱਡਾ ਪੱਲਾ ਜੀ, ਇਹ ਦੋ ਪੱਲੇ ਇਕੱਠੇ ਨੇ ਜੀ।
ਹਾਂ, ਅੱਛਾ, ਦੋ ਪੱਲੇ ਇਕੱਠੇ ਨੇ। ਠੀਕ ਹੈ ਜੀ। ਤੇ ਲਖਵਿੰਦਰ ਜੀ, ਇਹਦੇ ਵਿੱਚ ਇੱਕ ਥੋੜੀ ਜਿਹੀ ਜਾਣਕਾਰੀ ਹੈ ਵੀ ਇਹ ਪੋਲਿਸ਼ ਹੋਊ ਜਾਂ ਪੇਂਟ ਹੋਊ?
ਇਹ ਡਿੱਕੋ ਪੇਂਟ ਹੋਊਗਾ ਜੀ, ਤੇ ਡਿੱਕੋ ਪੇਂਟ।
ਡਿੱਕੋ ਪੇਂਟ ਜੀ।
ਹਾਂਜੀ,
ਠੀਕ ਹੈ ਜੀ। ਮੰਨ ਲਓ ਉਸ ਤੋਂ ਬਾਅਦ ਇਹਦੀ ਲੁੱਕ ਆਉਣੀ ਹੈ ਜਿਹੋ ਜਿਹਾ ਮਰਜ਼ੀ ਤੁਸੀਂ, ਫੇਰ ਤਾਂ ਬਹੁਤ ਸੋਹਣੀ ਆਉਣੀ ਆ।
ਬਹੁਤ ਸੋਹਣੀ ਸੋਹਣੀ ਜੀ।
ਵੈਸੇ ਵੀ ਬਹੁਤ ਸੋਹਣਾ ਡਿਜ਼ਾਈਨ ਪਿਆ ਹਨਾ ਜੀ।
ਹਾਂ,
ਤੇ ਇੱਧਰ ਇੱਕ ਆਹ ਨਵਾਂ ਡਿਜ਼ਾਈਨ ਦੇਖਿਆ ਜੀ ਟੈਕਸਚਰ ਦੇ ਵਿੱਚ, ਇਹਦੇ ਮੇਰੇ ਖਿਆਲ 'ਚ ਜਿਹੜਾ ਮਸ਼ੀਨੀ ਡਿਜ਼ਾਈਨ ਘੱਟ ਪੈਂਦਾ ਹਨਾ ਜੀ।
ਇਹਦੇ ਮਸ਼ੀਨੀ ਡਿਜ਼ਾਈਨ ਪੈਂਦਾ ਨਹੀਂ ਜੀ।
ਅੱਛਾ ਜੀ।
ਇਹ ਟੈਕਸਚਰ ਸ਼ੀਟ ਹੁੰਦੀ ਹੈ ਮੋਟੀ ਪੂਰੀ, ਸਭ ਤੋਂ ਮੋਟੀ ਸ਼ੀਟ ਹੁੰਦੀ ਹੈ, ਜਿਵੇਂ ਆਪਣੀ ਆਮ ਮੋਟੀਆਂ ਸ਼ੀਟਾਂ ਬਣਦੀਆਂ ਨੇ, ਉਹਦੇ ਵਿੱਚ ਇਹ ਮੋਟੀ ਸ਼ੀਟ ਹੈ।
ਹੂੰ। ਠੀਕ ਹੈ ਜੀ।
ਇੱਕ ਸੌ ਸੱਤਰ ਰੁਪਏ ਸਕੁਅਰ ਫੁੱਟ ਇਹਦਾ ਰੇਟ ਹੈ ਜੀ।
ਹੂੰ।
ਦਸ ਸਾਲ ਦੀ ਇਹਦੀ ਗਾਰੰਟੀ ਹੈ।
ਠੀਕ ਹੈ ਜੀ।
ਕੁਛ ਵੀ ਹੁੰਦਾ ਕਰਦਾ ਦਰਵਾਜ਼ੇ ਨੂੰ, ਤੁਸੀਂ ਐ ਮੰਨ ਕੇ ਚੱਲੋ ਵੀ ਦਸ ਸਾਲਾਂ ਦੇ ਵਿੱਚ ਪੁਰਾਣਾ ਦੇ ਜੋ, ਨਵਾਂ ਲੈ।
ਓਕੇ ਜੀ।
ਹਾਂਜੀ,
ਤੇ ਇਹ ਵਾਟਰਪ੍ਰੂਫ ਜਾਂ ਸਕ੍ਰੈਚਲੈਸ ਵੀ ਹੈ ਜੀ?
ਵਾਟਰਪ੍ਰੂਫ ਹੁੰਦੇ ਨੇ ਸਾਰੇ ਦਰਵਾਜ਼ੇ।
ਠੀਕ ਹੈ ਜੀ।
ਜਿਹੜਾ ਸਨਮਾਈਕਾ ਹੁੰਦਾ ਉਹ ਤਾਂ ਵਾਟਰਪ੍ਰੂਫ ਹੀ ਹੁੰਦਾ, ਜਿਹੜਾ ਦਰਵਾਜ਼ਾ ਹੁੰਦਾ ਉਹ ਸੈਮੀ ਵਾਟਰਪ੍ਰੂਫ ਹੁੰਦਾ।
ਠੀਕ ਹੈ ਜੀ।
ਕਈ ਕਸਟਮਰ ਫੁੱਲ ਵਾਟਰਪ੍ਰੂਫ ਵੀ ਲਵਾ ਲੈਂਦੇ ਨੇ, ਉਹਦਾ ਮਾੜਾ ਜਿਹਾ ਉਹੋ ਜਿਹਾ ਰੇਟ ਹੋ ਜਾਂਦਾ।
ਓਕੇ, ਉਹ ਜਿਹਾ ਰੇਟ ਹੋਇਆ ਤਾਂ ਮਤਲਬ ਕਿ ਉਹ ਵੀ ਮਿਲ ਜਾਂਦੀ ਹੈ ਕੁਆਲਿਟੀ ਤੁਹਾਡੇ ਕੋਲ।
ਹਾਂਜੀ, ਸਸਤਾ ਅਸੀਂ ਮਾਲ ਨਹੀਂ ਵੇਚਦੇ ਹੈਗੇ। ਜੇ ਕੋਈ ਬੰਦਾ ਇਹ ਕਹਿੰਦਾ ਹੋਵੇ ਵੀ ਅਸੀਂ ਕੋਈ ਮਾਲ ਸਸਤਾ ਵੇਚਦੇ ਹਾਂ ਜਾਂ ਸਸਤੇ ਦੇ ਹਿਸਾਬ ਨਾਲ ਅਸੀਂ ਜਾਲੀ ਵੇਚਦੇ ਹਾਂ, ਇਹ ਵੀਰੇ ਤੁਹਾਡਾ ਭੁਲੇਖਾ।
ਹੂੰ।
ਜਿੰਨਾ ਮਰਜ਼ੀ ਤੁਸੀਂ ਉਰੇ ਆ ਕੇ ਘੱਟੋ ਘੱਟ ਐਂ ਮੰਨ ਕੇ ਚਲੋ ਵੀ ਚਾਰ ਰਜਿਸਟਰ ਭਰੇ ਪਏ ਨੇ ਸਾਡੇ ਕੋਲੇ ਆਰਡਰਾਂ ਆਰਡਰਾਂ ਦੇ।
ਠੀਕ ਹੈ ਜੀ।
ਠੀਕ ਹੈ, ਪਤਾ ਨਹੀਂ ਜੰਮੂ ਕਸ਼ਮੀਰ ਤੋਂ ਲੈ ਕੇ ਇੱਧਰ ਜੀਂਦ, ਰੋਹਤਕ, ਦਿੱਲੀ, ਗਾਜ਼ੀਆਬਾਦ ਤੱਕ ਦੇ ਲਾ ਲਓ, ਅੰਮ੍ਰਿਤਸਰ ਤੱਕ, ਇੱਧਰ ਪਤਾ ਨਹੀਂ ਕਿੱਥੇ ਕਿੱਥੇ ਦੇ ਆਰਡਰ ਨੇ।
ਹੂੰ।
ਕੋਈ ਬੰਦਾ ਅੱਜ ਕੱਲ੍ਹ ਪਾਗਲ ਨਹੀਂ ਹੈਗਾ, ਦੇਖ ਕੇ ਪਰਖ ਕੇ ਹਰ ਇੱਕ ਬੰਦਾ ਚੀਜ਼ ਲੈਂਦਾ ਹੈ।
ਬਿਲਕੁਲ, ਬਹੁਤ ਜਗ੍ਹਾ ਤੇ ਗੇੜੇ ਖਾ ਕੇ ਆਊਗਾ, ਕਿਉਂਕਿ ਜਿਹੜੇ ਨੇ ਤੁਹਾਡੀ ਵੀਡੀਓ ਦੇਖ ਲਈ ਉਹਨੂੰ ਪਤਾ ਵੀ ਲਖਵਿੰਦਰ ਦਾ ਸਸਤਾ ਦਿੰਦਾ, ਪਰ ਪਹਿਲਾਂ ਉਹ ਤੋਂ ਬਾਅਦ ਪਰਖ ਸਾਰੇ ਪਾਸੇ ਕਰਿਆ ਹੀ ਹੈ ਨਾ ਜੀ।
ਹੂੰ ਜਿਹੜਾ ਤੁਹਾਨੂੰ ਸਨਮੈ ਹਾਂ, ਜਿਹੜਾ ਸਨਮੈਕੇ ਵਾਲਾ ਪੱਲਾ ਦਸ ਹਜ਼ਾਰ ਦੇ ਵਿੱਚ ਕਹਿ ਦਿੰਦੇ ਨੇ, ਉਹ ਰੇਟ 'ਚ ਅਸੀਂ ਤੁਹਾਨੂੰ ਸਾਗਵਾਨ ਦਾ ਪੱਲਾ ਦੇ ਦਾਂਗੇ।
ਹੂੰ। ਠੀਕ ਹੈ ਜੀ।
ਜਿਹੜੇ ਰੇਟ 'ਚ ਤੁਹਾਨੂੰ ਆਮ ਲੇਬਰ ਲੇਬਰ ਸਿਰਫ ਮਿਸਤਰੀ ਇੱਕ ਤਿੰਨ ਹਜ਼ਾਰ ਰੁਪਈਆ ਲੇਬਰ ਲਾਇਆ ਜਾਂਦਾ, ਕਿਉਂਕਿ ਮਿਸਤਰੀਆਂ ਨੇ ਕਮੈਂਟ ਮਾਰਨੋਂ ਤਾਂ ਹਟਣਾ ਨਹੀਂ।
ਹੂੰ। ਠੀਕ ਹੈ ਜੀ।
ਪਹਿਲਾਂ ਆਪਾਂ ਥੋੜ੍ਹਾ ਐਂ ਕਹਿੰਦੇ ਵੀ ਐਂ ਵਾਹ, ਇਹ ਨਹੀਂ ਹਟਣਾ ਇਹਨਾਂ ਨੇ ਕਮੈਂਟ ਮਾਰਨੋਂ ਪੁੱਠੇ ਸਿੱਧੇ। ਜਿੰਨਾ ਇੱਕ ਮਿਸਤਰੀ ਲੇਬਰ ਲੈਂਦਾ ਉਹਨੇ 'ਚ ਮੈਂ ਤੁਹਾਨੂੰ ਪੱਲਾ ਦੇ ਦੂੰਗਾ ਜੀ, ਇਹ ਮੇਰੇ ਵਾਅਦਾ ਹੈ।
ਹੂੰ। ਓਕੇ ਜੀ, ਠੀਕ ਹੈ।
ਆਹ ਤਿੰਨ ਹਜ਼ਾਰ ਅਠਾਈ ਸੌ ਰੁਪਏ ਦਾ ਪੱਲਾ, ਅਠਾਈ ਸੌ ਤਿੰਨ ਹਜ਼ਾਰ ਰੁਪਏ ਇੱਕ ਮਿਸਤਰੀ ਆਮ ਲੇਬਰ ਲੈ ਜਾਂਦਾ, ਜਿਹੜੇ ਕਮਿਸ਼ਨ ਕਮਿਸ਼ਨ ਜਾਂਦੇ ਨੇ ਉਹ ਅੱਡ ਨੇ।
ਹੂੰ। ਓਕੇ, ਤੇ ਹੁਣ ਆਪਾਂ ਇੱਕ ਲਾਸਟ ਗੱਲ ਕਰ ਲਈਏ ਜੀ, ਜਿਵੇਂ ਹੁਣ ਆਪਾਂ ਲੋਕ ਕਹਿੰਦੇ ਨੇ ਜਾਂ ਆਪਾਂ ਕਹਿੰਦੇ ਆ ਵੀ ਕੋਈ ਬੰਦਾ ਕਹੇ ਵੀ ਇਹਦੇ ਵਿੱਚ ਬੂਰ ਭਰਿਆ ਹੋਇਆ, ਤੂੜੀ ਭਰੀ ਆ, ਕੋਈ ਵੱਢ ਕੇ ਆ ਕੇ ਚੈੱਕ ਕਰ ਸਕਦਾ ਜੀ?
ਹੂੰ ਜਦੋਂ ਮਰਜ਼ੀ ਆਓ ਜੀ, ਚੈੱਕ ਕਰੋ, ਜਿਵੇਂ ਮਰਜ਼ੀ, ਜਦੋਂ ਮਰਜ਼ੀ ਆ ਕੇ ਚੈੱਕ ਕਰੋ।
ਠੀਕ ਹੈ।
ਜੇ ਲੱਕੜ ਤੋਂ ਬਿਨਾਂ ਇਹਦੇ ਵਿੱਚ ਕੋਈ ਐ ਮੰਨ ਕੇ ਚਲੋ ਵੀ ਹੋਰ ਚੀਜ਼ ਨਿਕਲਦੀ ਆ ਤਾਂ ਇੱਕ ਲੱਖ ਰੁਪਏ ਦਾ ਆਪਾਂ ਇਨਾਮ ਦੇਵਾਂਗੇ।
ਨਹੀਂ ਫਿਰ ਤੁਹਾਡਾ ਪੱਲਾ।
ਅਗਲੇ ਦਾ ਪੱਲਾ ਉਹਨੂੰ ਲੱਦ ਕੇ ਚਾਹੇ ਮੋਢਿਆਂ ਤੇ ਲੈ ਕੇ ਜਾਵੇ, ਆਪਾਂ ਨੂੰ ਕੋਈ ਟੈਨਸ਼ਨ ਨਹੀਂ ਜੀ।
ਬਿਲਕੁਲ ਜੀ, ਇਹ ਨਕਲੀ ਨਿਕਲਦਾ, ਮਾੜੀ ਚੀਜ਼ ਨਿਕਲਦੀ ਆ ਤਾਂ ਇਨਾਮ ਲੈ ਜਾਓ, ਨਹੀਂ ਫਿਰ ਤੁਹਾਨੂੰ ਪੱਲਾ ਤਾਂ ਨਾਲ ਲੈ ਕੇ ਜਾਣਾ ਪਊਗਾ।
ਹਾਂਜੀ, ਲੈ ਕੇ ਜਾਣਾ ਪਊਗਾ ਜੀ।
ਇਹ ਸ਼ਰਤ ਜ਼ਰੂਰ ਰੱਖੀ ਹੋਈ ਆ।
ਹਾਂਜੀ
ਬਾਕੀ ਬਹੁਤ ਸਸਤਾ ਮਾਲ ਆਗਾ, ਮੈਂ ਖੁਦ ਲਗਵਾਇਆ ਗਾ। ਬਹੁਤੇ ਵੀਰਾਂ ਨੇ ਕਮੈਂਟ ਕੀਤਾ ਵੀ ਆਪ ਲਗਵਾ ਲਾ, ਮੈਂ ਬਾਈ ਆਪਦੇ ਘਰੇ ਮਾਲ ਲਗਵਾ ਲਿਆ, ਅੱਧਾ ਕੁ ਲੱਗ ਗਿਆ, ਅੱਧਾ ਕੁ ਜਿਹੜਾ ਅੰਦਰ ਲਗਾ ਹਲੇ ਫਰਸ਼ ਲਾ ਲੱਗਣ ਤੋਂ ਬਾਅਦ ਲੱਗੂਗਾ ਹਨਾ, ਜਾਂ ਸਰਮਾਇਕਾ ਡੋਰ ਬਾਅਦ ਚ ਲੱਗਣਗੇ।
ਵੀਰੇ, ਪੰਜਾਹ ਪੰਜਾਹ ਹਜ਼ਾਰ ਰੁਪਈਆ, ਲੱਖ ਲੱਖ ਰੁਪਈਆ ਕਮਿਸ਼ਨ ਬਣ ਜਾਂਦਾ ਕੋਠੀਆਂ ਦਾ, ਜਿਹੜਾ ਕਿ ਅੰਦਰ ਖਾਤੇ ਜਾਂਦਾ।
ਹੂੰ।
ਠੀਕ ਹੈ, ਦਸ ਦਸ ਹਜ਼ਾਰ ਰੁਪਈਆ, ਪੰਜ ਪੰਜ ਹਜ਼ਾਰ ਰੁਪਈਆ ਕਲਮਾਂ ਵਾਲੇ ਪੱਲਿਆਂ ਦੀ ਲੇਬਰ ਲੈ ਜਾਂਦੇ ਨੇ, ਬਾਕੀ ਜਿਹੜਾ ਲੱਕੜ ਚੋਂ ਕਮਿਸ਼ਨ ਜਾਂਦਾ ਉਹ ਅੱਡ ਜਾਂਦਾ।
ਬਿਲਕੁਲ ਜੀ। ਹੂੰ। ਜੀ।
ਠੀਕ ਹੈ, ਸਾਗਵਾਨ ਦੇ ਵਿੱਚ ਤੁਸੀਂ ਪੈ ਕੇ ਦੇਖੋ, ਪੰਦਰਾਂ ਲੱਖ ਰੁਪਏ ਤੋਂ ਘੱਟ ਸਾਰ ਕੇ ਦਿਖਾਇਓ। ਪੰਦਰਾਂ ਲੱਖ ਵਾਲਾ ਕੰਮ ਜੇ ਮੈਂ ਨਾ ਪੰਜ ਲੱਖ ਚ ਚਾਰ ਲੱਖ ਚ ਕਰਿਆ, ਤੁਸੀਂ ਮੈਨੂੰ ਐਂ ਕਹਦੇ ਵੀ ਮੈਂ ਸਾਰੀ ਕੋਠੀ ਦਾ ਮਾਲ ਤੁਹਾਡਾ ਲਾਈਵ ਹੋ ਕੇ ਫ੍ਰੀ ਦੇ ਕੇ ਆਉਂਗਾ।
ਹੂੰ।
ਇਹ ਮੇਰਾ ਵਾਅਦਾ ਤੁਹਾਡੇ ਨਾਲ।
ਲੈ ਵੀ ਬਾਈ ਬਹੁਤ ਵੱਡੇ ਵੱਡੇ ਦਾਅਵੇ ਕਰਦਾਗਾ। ਹੁਣ ਬੇਨਤੀ ਆ ਵੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਹੋਰ ਜਾਣਕਾਰੀ ਲੈਣੀ ਆ ਤੁਸੀਂ ਲੌਂਗੋਵਾਲ ਆ ਜਾਓ, ਲੋਹਾ ਖੇੜਾ ਰੋਡ ਦੇ ਨੇੜੇ ਦੁਲਟ ਪੱਤੀ ਦੇ ਵਿੱਚ ਮਿਸ਼ਾਲ ਵੁੱਡ ਵਰਕਸ ਤੇ, ਜ਼ਿਲ੍ਹਾ ਸੰਗਰੂਰ ਆ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਬਾਈ ਲਖਵਿੰਦਰ, ਧੰਨਵਾਦ ਤੁਹਾਡਾ ਜਿਹੜਾ ਇੰਨਾ ਪਿਆਰ ਦਿੰਦੇ ਹੋ ਜੀ।
ਧੰਨਵਾਦ ਜੀ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ।